ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਬਾਬਾ ਜੀ ਦੇ ਵੱਲੋਂ ਦੱਸੀ ਹੋਈ ਇਹ ਯੁਕਤੀ ਅਪਣਾ ਲੈਂਦੇ ਹੋ ਤਾਂ ਵੇਖ ਲੈਣਾ ਤੁਹਾਡਾ ਕਰੋੜਾਂ ਦਾ ਕਰਜ਼ਾ ਵੀ ਲਹਿ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਪ੍ਰਕਾਰ ਦੀ ਤੰਗੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਤੁਹਾਡੇ ਬੱਚੇ ਗੁਰੂ ਘਰ ਦੇ ਨਾਲ ਗੁਰੂ ਦੇ ਲੜ ਲੱਗ ਜਾਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਸਾਧ ਸੰਗਤ ਜੀ ਅੱਧਾ ਅਧੂਰਾ ਜਿਹੜਾ ਗਿਆਨ ਹੁੰਦਾ ਹੈ ਉਹ ਬੜਾ ਹੀ ਖਤਰਨਾਕ ਹੁੰਦਾ ਹੈ। ਤੇ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਜੀ ਮਹਾਂਪੁਰਖਾਂ ਜੀ ਦੇ ਵੱਲੋਂ ਦੱਸੀਆਂ ਗਈਆਂ ਉਹ ਜੁਗਤੀਆਂ, ਉਹ ਨੁਕਤਿਆਂ ਦੇ ਬਾਰੇ, ਜਿਸ ਦੇ ਨਾਲ ਅਸੀਂ ਆਪਣੇ ਸਾਰੀਆਂ ਹੀ ਦੁੱਖਾਂ, ਤਕਲੀਫਾਂ ਤੇ ਪਰੇਸ਼ਾਨੀਆਂ ਤੋਂ ਛੁਟਕਾਰਾ ਪਾ ਸਕਦੇ ਹਾਂ। ਜ਼ਿੰਦਗੀ ਦੇ ਵਿੱਚ ਛੋਟੇ-ਛੋਟੇ ਜਿੰਨੇ ਵੀ ਦੁੱਖ ਹਨ ਉਹ ਲੰਘ ਜਾਣਗੇ ਜੇਕਰ ਅਸੀਂ ਇਹ ਜੁਗਤੀ, ਇਹ ਇੱਕ ਕੰਮ ਕਰਨਾ ਸ਼ੁਰੂ ਕਰ ਦੇਵਾਂਗੇ। ਆਪਣੀ ਜ਼ਿੰਦਗੀ ਦੇ ਵਿੱਚ ਜੇਕਰ ਅਸੀਂ ਇਹ ਕੰਮ ਸ਼ੁਰੂ ਕਰ ਦਿੱਤਾ, ਕਿਉਂਕਿ ਜਿਹੜੀ ਵੀ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਸਮੱਸਿਆ ਜਾਂ ਪਰੇਸ਼ਾਨੀ ਚੱਲ ਰਹੀ ਹੈ, ਸਾਡੇ ਕਿਸੇ ਰਿਸ਼ਤੇਦਾਰ, ਭੈਣ ਭਰਾ ਦੀ ਜ਼ਿੰਦਗੀ ਵਿੱਚ ਕੋਈ ਪਰੇਸ਼ਾਨੀ ਜਾਂ ਦੁੱਖ ਤਕਲੀਫ ਚੱਲ ਰਿਹਾ ਹੈ, ਤਾਂ ਉਹ ਇਸ ਵੀਡੀਓ ਨੂੰ ਆਪਣੇ ਭੈਣ ਭਰਾਵਾਂ ਤੱਕ ਵੱਧ ਤੋਂ ਵੱਧ ਪਹੁੰਚਾ ਸਕਦੇ ਹਨ। ਕਿਉਂਕਿ ਸਾਧ ਸੰਗਤ ਜੀ, ਅਸੀਂ ਗੁਰੂ ਤੇ ਭਰੋਸਾ ਰੱਖ ਕੇ ਕਹਿ ਰਹੇ ਹਾਂ ਕਿ ਜਿਹੜੀ ਇਹ ਇੱਕ ਜੁਗਤੀ ਹੈ ਜਾਂ ਇੱਕ ਕੰਮ ਜਿਹੜਾ ਹੈ ਜੋ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝਾ ਕਰਨ ਵਾਲੇ ਹਾਂ, ਇਸ ਨੂੰ ਕਰਨ ਦੇ ਨਾਲ ਤੁਹਾਡੇ ਸੌ ਪ੍ਰਤੀਸ਼ਤ ਦੁੱਖ ਤਕਲੀਫਾਂ ਖਤਮ ਹੋ ਜਾਣਗੇ। ਵਾਹਿਗੁਰੂ ਜੀ ਸਾਡੇ ਨਾਲ ਹਰ ਥਾਂ ਸਹਾਈ ਹੋ ਜਾਣਗੇ, ਹਰ ਕੰਮ ਆਪ ਕਰਨਗੇ। ਫਿਰ ਇਹ ਕਿਹੜਾ ਕੰਮ ਹੈ ਜਿਹੜਾ ਕੰਮ ਕਰਨ ਦੇ ਨਾਲ ਗੁਰੂ ਪਾਤਸ਼ਾਹ ਜੀ ਸਾਡੇ ਤੇ ਮਿਹਰ ਭਰਿਆ ਹੱਥ ਰੱਖ ਦੇਣਗੇ, ਉਹ ਮੈਂ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਿੱਚ ਦੱਸਣ ਵਾਲੀ ਹਾਂ ਜੀ। ਇਹ ਇੱਕ ਸੱਚੀ ਘਟਨਾ ਹੈ ਸਾਧ ਸੰਗਤ ਜੀ, ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰਨੀ ਹੈ। ਇਸ ਘਟਨਾ ਨੂੰ ਸੁਣ ਕੇ ਤੁਹਾਨੂੰ ਖੁਦ ਪਤਾ ਲੱਗ ਜਾਵੇਗਾ ਕਿ ਇਹ ਕੋਈ ਕਾਲਪਨਿਕ ਘਟਨਾ ਨਹੀਂ ਹੈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ। ਆਓ ਹੁਣ ਆਪਣੀ ਅੱਜ ਦੀ ਸੱਚੀ ਘਟਨਾ ਜਿਹੜੀ ਮੈਂ ਤੁਹਾਨੂੰ ਖੁਦ ਸਾਧ ਸੰਗਤ ਜੀ, ਅੱਜ ਦੀ ਜਿਹੜੀ ਵੀਡੀਓ ਹੈ ਇਹ ਖੁਦ ਉਸ ਭੈਣ ਭਰਾਵਾਂ ਦੇ ਵੱਲੋਂ ਸੁਣਾਈ ਗਈ ਹੈ ਜਿਨ੍ਹਾਂ ਦੇ ਨਾਲ ਇਹ ਬੀਤੀ ਹੈ, ਉਹ ਮੈਂ ਜੋ ਤੁਹਾਨੂੰ ਅੱਜ ਸੁਣਾਉਣ ਵਾਲੀ ਹਾਂ।
ਇੱਕ ਪਿੰਡ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਜਿਹੜਾ ਉਹ ਪਰਿਵਾਰ ਸੀ ਨਾ, ਉਹ ਬੜਾ ਹੀ ਜ਼ਿਆਦਾ ਅਮੀਰ ਸੀ, ਜ਼ਮੀਨ ਜਾਇਦਾਦ ਵਾਲਾ ਸੀ, ਮਾਲਕ ਸਨ ਘਰ ਦੇ। ਉਹਨਾਂ ਦੇ ਘਰ ਵਿੱਚ ਮੱਝਾਂ ਗਾਵਾਂ ਭਾਵ ਕਿ ਰਿਜ਼ਕ ਦੀ ਕੋਈ ਵੀ ਕਮੀ ਨਹੀਂ ਸੀ। ਪਰ ਕਹਿੰਦੇ ਕਿ ਪਤਾ ਨਹੀਂ ਕਿਹੜਾ ਉਹਨਾਂ ਦਾ ਮਾੜਾ ਕਰਮ ਅੱਗੇ ਆਇਆ ਜਾਂ ਫਿਰ ਉਹਨਾਂ ਤੋਂ ਪਤਾ ਨਹੀਂ ਕਿਹੜੀ ਐਸੀ ਗਲਤੀ ਹੋ ਗਈ, ਉਹਨਾਂ ਦੇ ਉੱਤੇ ਅਚਾਨਕ ਹੀ ਮਾੜਾ ਸਮਾਂ ਆ ਗਿਆ। ਅਮੀਰੀ ਤੋਂ ਇੱਕਦਮ ਗਰੀਬੀ ਆ ਗਈ। ਜੋ ਵੀ ਜ਼ਮੀਨਾਂ ਜਾਇਦਾਦਾਂ ਸਨ ਉਹ ਵਿਕਣੀਆਂ ਸ਼ੁਰੂ ਹੋ ਗਈਆਂ, ਕੁਝ ਗਹਿਣੇ ਪਾ ਦਿੱਤੀਆਂ। ਇੱਕਦਮ ਕਹਿੰਦੇ ਕਿ ਉਹਨਾਂ ਦੇ ਸਿਰ ਤੇ ਕਰਜ਼ਾ ਚੜ੍ਹ ਗਿਆ। ਇੱਥੋਂ ਤੱਕ ਕਿ ਘਰ ਦੇ ਵਿੱਚ ਜੋ ਦੁੱਧ ਪੀਣ ਨੂੰ ਮੱਝਾਂ ਗਾਵਾਂ ਰੱਖੀਆਂ ਸਨ ਉਹ ਵੀ ਵਿਕਣੀਆਂ ਸ਼ੁਰੂ ਹੋ ਗਈਆਂ। ਇਸ ਕਰਕੇ ਪੂਰਾ ਪਰਿਵਾਰ, ਘਰ ਦਾ ਮੁਖੀਆ ਤਾਂ ਬਹੁਤ ਹੀ ਜ਼ਿਆਦਾ ਦੁਖੀ ਪਰੇਸ਼ਾਨ ਰਹਿਣ ਲੱਗ ਪਿਆ। ਇਹ ਸਾਡੇ ਤੇ ਕਿਹੋ ਜਿਹਾ ਸਮਾਂ ਆ ਗਿਆ ਹੈ। ਉਹ ਸੋਚਦੇ ਕਿ ਕਿਉਂਕਿ ਜਦੋਂ ਅਚਾਨਕ ਇੱਦਾਂ ਦਾ ਸਮਾਂ ਆ ਜਾਵੇ, ਕਦੇ ਕਿਸੇ ਤੋਂ ਕੁਝ ਝੱਲਿਆ ਨਾ ਜਾਵੇ। ਭਾਵੇਂ ਤੁਸੀਂ ਆਪਣੇ ਕੁਝ ਲੋਕਾਂ ਨੂੰ ਵੇਖਿਆ ਹੀ ਹੋਵੇਗਾ ਕਿ ਕੁਝ ਲੋਕ ਤਾਂ ਬਿਲਕੁਲ ਹਿੰਮਤ ਹਾਰ ਕੇ ਬੈਠ ਜਾਂਦੇ ਹਨ। ਵਿਰਲੇ ਹੀ ਬੰਦੇ ਹੁੰਦੇ ਹਨ ਜਿਨ੍ਹਾਂ ਨੂੰ ਪਰਮਾਤਮਾ ਤੇ ਪੂਰਨ ਵਿਸ਼ਵਾਸ ਹੁੰਦਾ ਹੈ, ਪਰਮਾਤਮਾ ਦੀ ਉਹਨਾਂ ਤੇ ਕਿਰਪਾ ਹੁੰਦੀ ਹੈ, ਜੋ ਅਜਿਹੇ ਘਾਟਿਆਂ ਨੂੰ ਝੱਲ ਜਾਂਦੇ ਹਨ ਤੇ ਫਿਰ ਤੋਂ ਕੋਸ਼ਿਸ਼ ਕਰਕੇ ਆਪਣੇ ਮਾੜੇ ਸਮੇਂ ਦੇ ਵਿੱਚ ਬਾਹਰ ਆ ਜਾਂਦੇ ਹਨ। ਪਰ ਕਈ ਲੋਕ ਅਜਿਹੇ ਘਾਟਿਆਂ ਨੂੰ ਝੱਲ ਨਹੀਂ ਪਾਉਂਦੇ। ਇਸ ਕਰਕੇ ਤਾਂ ਸਾਡੇ ਬਜ਼ੁਰਗ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਾਨੂੰ ਹਮੇਸ਼ਾ ਇਹ ਗੱਲਾਂ ਸਮਝਾਉਂਦੇ ਹਨ ਤੇ ਆਖਦੇ ਹਨ ਕਿ ਭਾਈ ਧਨ ਦੌਲਤ ਤੇ ਜ਼ਮੀਨ ਜਾਇਦਾਦਾਂ ਦੇ ਨਾਲ ਬਹੁਤਾ ਪਿਆਰ ਨਹੀਂ ਰੱਖਣਾ ਚਾਹੀਦਾ, ਕਿਉਂਕਿ ਇਹ ਸਦਾ ਇੱਕ ਥਾਂ ਤੇ ਟਿਕਿਆ ਰਹਿਣ ਵਾਲਾ ਨਹੀਂ ਹੁੰਦਾ। ਨਾ ਤਾਂ ਇਹਨਾਂ ਦਾ ਬਹੁਤਾ ਮੋਹ ਕਰੋ ਤੇ ਨਾ ਹੀ ਇਹਨਾਂ ਦਾ ਬਹੁਤਾ ਮਾਣ ਹੰਕਾਰ ਕਰੋ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਕਿ ਕਦੋਂ ਕਿਹੜੀ ਗਲਤੀ ਦੇ ਕਰਕੇ ਇਹਨਾਂ ਦੇ ਹੱਥੋਂ ਸਾਡਿਓਂ ਖੁੱਸ ਜਾਣਾ ਹੈ। ਕਈ ਵਾਰ ਅਜਿਹਾ ਕਰਮ ਦੋਸ਼ ਮਾੜਾ ਕਰਮ ਅੱਗੇ ਆ ਜਾਂਦਾ ਹੈ, ਬੰਦੇ ਦੀ ਮੱਤ ਮਾਰੀ ਜਾਂਦੀ ਹੈ, ਗਲਤੀਆਂ ਆਪਣੇ ਆਪ ਹੋ ਜਾਂਦੀਆਂ ਹਨ। ਉਸ ਪਰਿਵਾਰ ਤੋਂ ਵੀ ਜਾਣੇ ਅਣਜਾਣੇ ਵਿੱਚ ਪਤਾ ਨਹੀਂ ਕਿਹੜੀ ਗਲਤੀ ਹੋਈ ਹੋਵੇਗੀ, ਕਿਹੜਾ ਮਾੜਾ ਕਰਮ ਉਹਨਾਂ ਦਾ ਅੱਗੇ ਆ ਗਿਆ ਹੋਵੇਗਾ ਤੇ ਉਹਨਾਂ ਦਾ ਰਾਜ ਭਾਗ ਹੀ ਉਹਨਾਂ ਤੋਂ ਖੁੱਸ ਗਿਆ। ਭਾਵ ਕਿ ਉਹਨਾਂ ਦੇ ਮਾੜੇ ਦਿਨ ਸ਼ੁਰੂ ਹੋ ਗਏ ਸਨ, ਸਿਰ ਤੇ ਕਰਜ਼ਾ ਚੜ੍ਹ ਗਿਆ। ਕਹਿੰਦੇ ਕਿ ਦੁਖੀ ਤਾਂ ਉਹ ਪਹਿਲਾਂ ਹੀ ਬਹੁਤ ਸਨ, ਪਰ ਕੁਝ ਲੋਕਾਂ ਨੇ ਉਹਨਾਂ ਨੂੰ ਡਰਾ ਦਿੱਤਾ, ਕੁਝ ਲੋਕਾਂ ਨੇ ਉਹਨਾਂ ਨੂੰ ਸਲਾਹ ਦਿੱਤੀ। ਆਪਣੀ ਜ਼ਿੰਦਗੀ ਦੇ ਵਿੱਚ ਵੀ ਅਜੇ ਕੁਝ ਲੋਕ ਹੁੰਦੇ ਹਨ ਅਜਿਹੇ ਲੋਕ ਜੋ ਕੁਝ ਰਿਸ਼ਤੇਦਾਰ ਵੀ ਹੁੰਦੇ ਹਨ, ਜੋ ਖੁਦ ਵੀ ਵਹਿਮਾਂ ਭਰਮਾਂ ਵਿੱਚ ਫਸੇ ਹੁੰਦੇ ਹਨ ਤੇ ਦੂਜਿਆਂ ਨੂੰ ਵੀ ਵਹਿਮਾਂ ਭਰਮਾਂ ਵਿੱਚ ਪਾ ਦਿੰਦੇ ਹਨ। ਇੱਦਾਂ ਹੀ ਕਹਿੰਦੇ ਹਨ ਕਿ ਉਹਨਾਂ ਨੇ ਵੀ ਕੁਝ ਜਾਣਕਾਰਾਂ ਨੇ, ਕੁਝ ਰਿਸ਼ਤੇਦਾਰਾਂ ਨੇ ਕਹਿਣਾ ਉਹਨਾਂ ਨੂੰ ਸ਼ੁਰੂ ਕਰ ਦਿੱਤਾ, ਤੁਹਾਡੇ ਤੇ ਅਚਾਨਕ ਮਾੜਾ ਸਮਾਂ ਇੰਨਾ ਕਿਵੇਂ ਆ ਗਿਆ, ਆਉਣਾ ਨਹੀਂ ਸੀ ਚਾਹੀਦਾ, ਚੱਲਦੇ ਚੱਲਦੇ ਕੰਮਾਂ ਇੱਦਾਂ ਰੁਕ ਗਏ ਹਨ, ਜ਼ਰੂਰ ਤੁਹਾਡੇ ਤੇ ਕਿਸੇ ਨੇ ਜਾਦੂ ਟੂਣਾ ਜਾਦੂ ਮੰਤਰ ਕਰ ਦਿੱਤਾ ਹੈ। ਭਾਵ ਕਿ ਉਹਨਾਂ ਦੇ ਮਨ ਵਿੱਚ ਵਹਿਮ ਇੰਨਾ ਜ਼ਿਆਦਾ ਬਿਠਾ ਦਿੱਤਾ।
ਕਿ ਉਹਨਾਂ ਨੂੰ ਸੱਜੇ ਖੱਬੇ ਭੱਜਣ ਲੱਗੇ, ਕਈ ਥਾਵਾਂ ਤੇ ਗਏ ਪਰ ਕੋਈ ਹੱਲ ਨਾ ਹੋਇਆ। ਆਪਣੇ ਪੈਸੇ ਦੀ, ਸਮੇਂ ਦੀ ਬਰਬਾਦੀ ਕਰਕੇ ਬਹਿ ਗਏ। ਕਹਿੰਦੇ ਕਿ ਚੰਗੀ ਕਿਸਮਤ ਕਰਕੇ ਇੱਕ ਦਿਨ ਉਹ ਪਰਿਵਾਰ ਦੇ ਮੁਖੀਏ ਦਾ ਮੇਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਪਿਆਰੇ ਸਿੱਖ ਦੇ ਨਾਲ ਹੋ ਗਿਆ। ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਸਿੱਖ ਨੇ ਵੀ ਕਿਹਾ, ਭਾਈ ਤੂੰ ਵਹਿਮਾਂ ਭਰਮਾਂ ਦੇ ਵਿੱਚ ਕਿਉਂ ਫਸਿਆ ਪਿਆ ਹੈ? ਜੇਕਰ ਤੇਰੇ ਮਨ ਵਿੱਚ ਕੋਈ ਸ਼ੰਕਾ ਹੈ ਤਾਂ ਤੂੰ ਆਪਣੇ ਨੇੜੇ ਕਮਾਈ ਵਾਲੇ ਸੰਤ ਮਹਾਂਪੁਰਖ ਬਾਬਾ ਨੰਦ ਸਿੰਘ ਜੀ ਦੇ ਕੋਲ ਜਾ, ਉਹ ਤੈਨੂੰ ਤੇਰੀ ਮੁਸ਼ਕਿਲ ਦਾ ਹੱਲ ਵੀ ਦੱਸ ਦੇਣਗੇ, ਜਾਂ ਤੂੰ ਉਹਨਾਂ ਦੇ ਕੋਲ ਚਲਿਆ ਜਾ। ਤੇ ਕਹਿੰਦੇ ਉਹ ਮਨੁੱਖ ਸਿੱਧਾ ਸਾਦਾ ਭੋਲਾ ਭਾਲਾ ਸੀ। ਕਹਿੰਦੇ ਕਿ ਅਗਲੇ ਹੀ ਦਿਨ ਉਹ ਬਾਬਾ ਨੰਦ ਸਿੰਘ ਜੀ ਨੂੰ ਮਿਲਣ ਦੇ ਲਈ ਚਲਿਆ ਗਿਆ। ਕਹਿੰਦੇ ਕਿ ਬਾਬਾ ਨੰਦ ਸਿੰਘ ਜੀ ਸਵੇਰੇ ਸਵੇਰ ਸੈਰ ਕਰਿਆ ਕਰਦੇ ਸਨ, ਤਾਂ ਕਹਿੰਦੇ ਕਿ ਰਸਤੇ ਦੇ ਵਿੱਚ ਹੀ ਖੜ ਗਿਆ ਕਿ ਬਾਬਾ ਜੀ ਜਦੋਂ ਇਧਰੋਂ ਸੈਰ ਕਰਦੇ ਕਰਦੇ ਲੰਘਣਗੇ ਤਾਂ ਆਪਣੀ ਸਾਰੀ ਸਮੱਸਿਆ ਮੈਂ ਉਹਨਾਂ ਨੂੰ ਦੱਸ ਦੇਵਾਂਗਾ। ਕਹਿੰਦੇ ਕਿ ਬਾਬਾ ਜੀ ਦੇ ਕੋਲ ਆਏ ਤੇ ਲੰਘ ਗਏ, ਪਰ ਉਹ ਮਨੁੱਖ ਕੁਝ ਨਾ ਕਹਿ ਸਕਿਆ, ਸਿਰਫ ਬਾਬਾ ਜੀ ਦੇ ਮੂੰਹ ਵੱਲ ਹੀ ਵੇਖਦਾ ਰਿਹਾ। ਏਦਾਂ ਹੀ ਘਰ ਨੂੰ ਚਲਿਆ ਗਿਆ। ਕਹਿੰਦੇ ਉਹ ਗੁਰਮੁਖ ਪਿਆਰੇ ਨੇ ਕਿਹਾ ਵੀ ਭਾਈ ਸਾਹਿਬ ਜੀ ਤੂੰ ਮਿਲਿਆ ਹੈ ਜਾਂ ਨਹੀਂ? ਕਹਿੰਦਾ ਕਿ ਨਹੀਂ ਜੀ, ਬਚਨ ਨਹੀਂ ਹੋਏ। ਇੰਨੇ ਨੂੰ ਕਿਹਾ ਕਿ ਮੇਰੀ ਹਿੰਮਤ ਵੀ ਨਹੀਂ ਹੋਈ ਕਿ ਮੈਂ ਬਾਬਾ ਜੀ ਨੂੰ ਕੁਝ ਪੁੱਛ ਸਕਾਂ। ਕਹਿੰਦੇ ਉਹ ਗੁਰਮੁਖ ਪਿਆਰੇ ਨੇ ਫਿਰ ਸਮਝਾਇਆ ਕਿ ਭਾਈ ਤੇਰੀ ਮੁਸ਼ਕਿਲ ਪਰੇਸ਼ਾਨੀ ਦਾ ਹੱਲ ਬਾਬਾ ਜੀ ਤੈਨੂੰ ਜ਼ਰੂਰ ਕਰ ਦੇਣਗੇ, ਤੂੰ ਕੱਲ੍ਹ ਫਿਰ ਜਾਵੀਂ। ਕਹਿੰਦੇ ਅਗਲੇ ਦਿਨ ਉਹ ਮਨੁੱਖ ਜਿਹੜਾ ਸੀ, ਉਹ ਬੰਦਾ ਸੀ, ਉਸੇ ਹੀ ਰਸਤੇ ਦੇ ਵਿੱਚ ਖਲੋ ਗਿਆ। ਬਾਬਾ ਜੀ ਫਿਰ ਆਏ ਤੇ ਕੋਲ ਦੀ ਲੰਘੇ। ਬਾਬਾ ਜੀ ਸਮਝ ਗਏ ਕਿ ਇਹ ਮਨੁੱਖ ਮੈਨੂੰ ਕੁਝ ਕਹਿਣਾ ਚਾਹੁੰਦਾ ਹੈ, ਪਰ ਪਤਾ ਨਹੀਂ ਕੀ ਗੱਲ ਹੈ, ਕਹਿ ਕਿਉਂ ਨਹੀਂ ਪਾ ਰਿਹਾ। ਤੇ ਕਹਿੰਦੇ ਕਿ ਬਾਬਾ ਜੀ ਖੁਦ ਉਸ ਬੰਦੇ ਦੇ ਕੋਲ ਖਲੋ ਗਏ ਤੇ ਕਹਿਣ ਲੱਗੇ, ਹਾਂ ਭਾਈ ਪੁਰਖਾ, ਕੁਝ ਕਹਿਣਾ ਚਾਹੁੰਦਾ ਹੈ? ਤਾਂ ਕਹਿੰਦੇ ਕਿ ਇੰਨੇ ਨੂੰ ਆਪਣਾ ਸਾਰਾ ਹੀ ਉਸ ਵਿਅਕਤੀ ਨੇ ਹਾਲ ਬਿਆਨ ਕਰ ਦਿੱਤਾ। ਬਾਬਾ ਜੀ, ਘਰ ਦੇ ਵਿੱਚ ਬਹੁਤ ਗਰੀਬੀ ਆ ਗਈ, ਸਿਰ ਤੇ ਬੜਾ ਕਰਜ਼ਾ ਚੜ੍ਹ ਗਿਆ ਹੈ, ਇਸ ਕਰਕੇ ਮੈਂ ਬੜਾ ਦੁਖੀ ਤੇ ਪਰੇਸ਼ਾਨ ਹਾਂ ਅਤੇ ਮੈਨੂੰ ਕਿਸੇ ਨੇ ਕਿਹਾ ਹੈ ਕਿ ਇਹ ਕਿ ਤੂੰ ਇਸ ਦੇ ਨਾਲ ਕੁਝ ਕਰ ਸਕਦਾ ਹੈ, ਤੇਰੇ ਤੇ ਕਿਸੇ ਨੇ ਜਾਦੂ ਟੂਣਾ ਕਰ ਦਿੱਤਾ ਹੈ। ਕਹਿੰਦੇ ਕਿ ਇਹ ਗੱਲ ਸੁਣ ਕੇ ਬਾਬਾ ਜੀ ਬੜਾ ਹੱਸੇ। ਬਾਬਾ ਜੀ ਹੱਸ ਕੇ ਕਹਿਣ ਲੱਗੇ, ਭਲਿਆ ਤੇਰੇ ਤੇ ਹੋਰ ਕਿਸੇ ਨੇ ਕੀ ਕਰਨਾ, ਤੈਨੂੰ ਜੋ ਵੀ ਕੀਤਾ ਹੈ ਤੂੰ ਖੁਦ ਕੀਤਾ ਹੈ। ਬਾਬਾ ਜੀ ਨੇ ਸਾਰੀ ਗੱਲਬਾਤ ਸਮਝਾਈ ਕਿ ਭਾਈ ਪੁਰਖਾ, ਸਾਡੀ ਜ਼ਿੰਦਗੀ ਵਿੱਚ ਜੋ ਵੀ ਦੁੱਖ ਜਾਂ ਸੁੱਖ ਸਾਨੂੰ ਮਿਲ ਰਹੇ ਹਨ, ਇਹ ਸਾਡੇ ਹੀ ਕੀਤੇ ਕਰਮਾਂ ਦਾ ਫਲ ਮਿਲਦਾ ਹੈ। ਇਸ ਕਰਕੇ ਕਿਸੇ ਉੱਤੇ ਦੋਸ਼ ਨਹੀਂ ਦੇਣਾ ਚਾਹੀਦਾ। ਜੇਕਰ ਤੇਰੀ ਜ਼ਿੰਦਗੀ ਦੇ ਵਿੱਚ ਇਹ ਦੁੱਖ ਦੀ ਘੜੀ ਆਈ ਹੈ, ਮੁਸ਼ਕਿਲ ਦੀ ਘੜੀ ਆਈ ਹੈ, ਤਾਂ ਇਹ ਤੇਰੇ ਹੀ ਕਰਮ ਦੋਸ਼ ਹਨ, ਪਰ ਤੂੰ ਫਿਕਰ ਨਾ ਕਰਿਆ ਕਰ, ਤੂੰ ਬਿਲਕੁਲ ਸਹੀ ਜਗ੍ਹਾ ਤੇ ਆਇਆ ਹੈ। ਤੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਆਇਆ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਲੜ ਲੱਗ ਜਾ, ਤੇਰੀ ਜ਼ਿੰਦਗੀ ਦੇ ਵਿੱਚੋਂ ਦੁੱਖ ਦੂਰ ਹੋ ਜਾਣਗੇ।
ਬਾਬਾ ਜੀ ਨੇ ਕਿਹਾ, ਤੇਰੀ ਜ਼ਿੰਦਗੀ ਵਿੱਚ ਜੋ ਵੀ ਔਖਾ ਵੇਲਾ ਆਇਆ ਹੈ ਨਾ, ਇਹ ਲੰਘ ਜਾਵੇਗਾ, ਪਰ ਤੈਨੂੰ ਇੱਕ ਕੰਮ ਕਰਨਾ ਪੈਣਾ ਹੈ। ਕਹਿੰਦੇ ਕਿ ਜਦੋਂ ਬਾਬਾ ਜੀ ਨੇ ਇਦਾਂ ਕਿਹਾ ਤਾਂ ਉਹ ਮਨੁੱਖ ਨੂੰ ਵੀ ਲੱਗਾ ਕਿ ਜਿਸ ਤਰ੍ਹਾਂ ਮੈਂ ਹੋਰ ਵੀ ਬਾਬਿਆਂ ਦੇ ਕੋਲ ਗਿਆ, ਉਹਨਾਂ ਨੇ ਮੇਰੇ ਤੋਂ ਕਾਫੀ ਪੈਸੇ ਲਏ, ਇਹ ਬਾਬਾ ਵੀ ਮੇਰੇ ਕੋਲ ਪੈਸੇ ਮੰਗੇਗਾ, ਉਪਾਅ ਕਰਨ ਦੇ ਲਈ ਕਹੇਗਾ। ਤੇ ਕਹਿੰਦੇ ਕਿ ਉਹ ਭੋਲਾ ਸੀ। ਉਪਾਅ ਕਰਨ ਦੇ ਲਈ ਉਹ ਬੰਦਾ ਬਾਬਾ ਜੀ ਨੂੰ ਕਹਿਣ ਲੱਗਾ ਕਿ ਬਾਬਾ ਜੀ, ਪੈਸੇ ਵਾਲਾ ਕੰਮ ਨਾ ਦੱਸਿਓ, ਨਾ ਹੀ ਉਪਾਅ ਦੱਸਿਓ, ਕਿਉਂਕਿ ਪੈਸਾ ਬਚਣ ਦੀ ਹੁਣ ਮੇਰੇ ਕੋਲ ਕੋਈ ਵਾਹ ਨਹੀਂ, ਮੇਰੇ ਕੋਲ ਪੈਸਾ ਬਚਿਆ ਹੀ ਨਹੀਂ, ਇਸ ਕਰਕੇ ਮੈਂ ਕੋਈ ਵੀ ਦਾਨ ਪੁੰਨ ਨਹੀਂ ਕਰ ਸਕਦਾ, ਤੁਹਾਨੂੰ ਵੀ ਪੈਸੇ ਨਹੀਂ ਦੇ ਸਕਦਾ। ਜੇ ਤੁਸੀਂ ਇਹ ਕਹੋ ਕਿ ਅਖੰਡ ਪਾਠ ਕਰਵਾ ਲਾ, ਮੇਰੇ ਕੋਲ ਇੰਨੇ ਪੈਸੇ ਵੀ ਨਹੀਂ ਹੈਗੇ, ਇਸ ਕਰਕੇ ਮੈਨੂੰ ਹੋਰ ਕੋਈ ਸੌਖਾ ਕੰਮ ਦੱਸ ਦਿਓ ਜਿਹਦੇ ਵਿੱਚ ਪੈਸੇ ਖਰਚ ਨਾ ਹੋਣ। ਕਹਿੰਦੇ ਕਿ ਬਾਬਾ ਜੀ ਉਸ ਦਾ ਭੋਲਾਪਣ ਵੇਖ ਕੇ ਹੋਰ ਖੁਸ਼ ਹੋਏ ਤੇ ਕਹਿਣ ਲੱਗੇ, ਤੂੰ ਡਰ ਨਾ, ਅਸੀਂ ਤੇਰੇ ਤੋਂ ਕੋਈ ਪੈਸਾ ਨਹੀਂ ਮੰਗਦੇ, ਜਿਹੜਾ ਕੰਮ ਤੈਨੂੰ ਅਸੀਂ ਦੱਸਣਾ ਹੈ ਇਹ ਬਿਲਕੁਲ ਫ੍ਰੀ ਹੈ, ਕੋਈ ਪੈਸਾ ਖਰਚ ਨਹੀਂ ਹੋਵੇਗਾ, ਬਸ ਤੇਰੀ ਮਿਹਨਤ ਹੈ, ਜੋ ਜਿੰਨੀ ਵੀ ਕਰ ਲਵੇਂਗਾ ਤੈਨੂੰ ਫਲ ਮਿਲ ਜਾਵੇਗਾ। ਬਾਬਾ ਜੀ ਨੇ ਉਹਨੂੰ ਕਿਹਾ ਕਿ ਭਾਈ ਤੂੰ ਅੰਮ੍ਰਿਤ ਵੇਲੇ ਉੱਠਿਆ ਕਰ, ਉੱਠ ਕੇ ਨਾਮ ਜਪਿਆ ਕਰ ਤੇ ਜਿੰਨਾ ਵੀ ਤੂੰ ਕਿਸੇ ਦਾ ਭਲਾ ਕਰ ਸਕਦਾ ਹੈ, ਹੌਲੀ ਹੌਲੀ ਉਹ ਤੇਰੇ ਫਿਰ ਚੰਗੇ ਕਰਮ ਬਣ ਜਾਣਗੇ, ਤੇਰੇ ਜਿਹੜੇ ਮਾੜੇ ਕਰਮ ਹਨ ਉਹ ਦੂਰ ਹੋ ਜਾਣਗੇ। ਉਹ ਮਨੁੱਖ ਫਿਰ ਭੋਲਾਪਣ ਸੀਗਾ ਜਿਹੜਾ ਉਹ ਕਹਿਣ ਲੱਗਾ, ਬਾਬਾ ਜੀ ਇਹ ਕਿੰਨਾ ਕੁ ਸਮਾਂ ਲੱਗ ਜਾਵੇਗਾ? ਬਾਬਾ ਜੀ ਨੇ ਕਿਹਾ ਕਿ ਹੁਣ ਇਹ ਤਾਂ ਤੈਨੂੰ ਸਮਾਂ ਲੱਗ ਕੇ ਹੀ ਸਭ ਕੁਝ ਪ੍ਰਾਪਤ ਹੋਵੇਗਾ। ਕਹਿੰਦੇ ਕਿ ਉਹ ਮਨੁੱਖ ਫੇਰ ਕਹਿਣ ਲੱਗਾ, ਨਹੀਂ ਬਾਬਾ ਜੀ, ਮੈਨੂੰ ਤਾਂ ਕੋਈ ਐਸਾ ਕੰਮ ਦੱਸੋ ਜਿਹਦੇ ਨਾਲ ਛੇਤੀ ਛੇਤੀ ਫਾਇਦਾ ਹੋ ਜੇ। ਕਹਿੰਦਾ ਕਿ ਗਰੀਬੀ ਮੇਰੀ ਕੱਟੀ ਜਾਵੇ। ਬਾਬਾ ਜੀ ਕਹਿਣ ਲੱਗੇ, ਫਿਰ ਸੁਣ, ਜੇ ਤੂੰ ਛੇਤੀ ਛੇਤੀ ਮਾੜੇ ਕਰਮ ਕਟਵਾਉਣਾ ਚਾਹੁੰਦਾ ਹੈ, ਗੁਰੂ ਦੀ ਕਿਰਪਾ ਤੇ ਬਰਕਤ ਹਾਸਲ ਕਰਨੀ ਚਾਹੁੰਦਾ ਹੈ, ਫਿਰ ਰੋਜ਼ ਸਵੇਰੇ ਦੋ ਵਜੇ ਉੱਠਿਆ ਕਰ। ਦੋ ਵਜੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਸਭ ਤੋਂ ਪਹਿਲਾਂ ਬੈਠ ਕੇ ਨਾਮ ਜਪਣਾ ਹੈ। ਚੌਂਕੜਾ ਮਾਰ ਕੇ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਚਰਨਾਂ ਦਾ ਧਿਆਨ ਧਰ ਕੇ ਗੁਰੂ ਨੂੰ ਯਾਦ ਕਰਨਾ ਹੈ। ਭਾਵੇਂ ਤੂੰ ਗੁਰਬਾਣੀ ਦਾ ਪਾਠ ਕਰ ਲਵੇਂ, ਭਾਵੇਂ ਤੂੰ ਨਾਮ ਜਪ ਕਰ ਲਵੇਂ, ਜਿੱਥੇ ਤੇਰਾ ਮਨ ਟਿਕੇ ਉਸੇ ਤਰ੍ਹਾਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਯਾਦ ਕਰ ਲਵੇਂ। ਫਿਰ ਜਦੋਂ ਤੂੰ ਡੇਢ ਕੁ ਘੰਟਾ ਨਾਮ ਜਪੇਂਗਾ, ਫਿਰ ਇੱਕ ਖਾਲੀ ਪੀਪਾ ਲੈ ਲਵੀਂ, ਨਾਲ ਇੱਕ ਡੰਡਾ ਲੈ ਲਵੀਂ, ਆਪਣੇ ਸਾਰੇ ਪਿੰਡ ਦਾ ਇੱਕ ਗੇੜਾ ਕੱਢ ਕੇ ਆਵੀਂ। ਪੀਪਾ ਖੜਕਾਉਂਦਾ ਜਾਣਾ ਹੈ ਤੇ ਨਾਲ ਨਾਲ ਹੋਕਾ ਦਿੰਦੇ ਜਾਣਾ ਹੈ। ਉੱਠ ਜਾਗ ਸਵੇਰੇ ਜੀ, ਮਨਾ ਤੇਰੇ ਨਾਮ ਜਪਣ ਦਾ ਵੇਲਾ। ਉੱਠ ਜਾਗ ਸਵੇਰੇ, ਮਨਾ ਤੇਰੇ ਨਾਮ ਜਪਣ ਦਾ ਵੇਲਾ। ਬਾਬਾ ਜੀ ਕਹਿਣ ਲੱਗੇ, ਤੇਰਾ ਹੋਕਾ ਦੇਣ ਕਰਕੇ ਤੇਰੀ ਆਵਾਜ਼ ਸੁਣ ਕੇ ਜਿਵੇਂ ਜਿਵੇਂ ਜਿੰਨੇ ਵੀ ਸਰੀਰ ਉੱਠਣੇ ਸ਼ੁਰੂ ਹੋ ਜਾਣਗੇ, ਉਵੇਂ ਉਵੇਂ ਤੇਰਾ ਭਲਾ ਹੋਣਾ ਸ਼ੁਰੂ ਹੋ ਜਾਵੇਗਾ।
ਕਹਿੰਦੇ ਕਿ ਉਸ ਮਨੁੱਖ ਨੇ ਬਾਬਾ ਜੀ ਨੂੰ ਸੱਤ ਬਚਨ ਕਿਹਾ ਤੇ ਅਗਲੇ ਹੀ ਦਿਨ ਦੋ ਵਜੇ ਉੱਠ ਕੇ ਜਾਗ ਸਵੇਰੇ ਮਨਾ ਤੇਰੇ ਨਾਮ ਜਪਣ ਦਾ ਵੇਲਾ, ਮਤਲਬ ਕਿ ਉਸਨੇ ਇਹ ਹੋਕਾ ਦੇਣਾ ਪਿੰਡ ਵਿੱਚ ਸ਼ੁਰੂ ਕਰ ਦਿੱਤਾ ਤੇ ਇਸ਼ਨਾਨ ਕਰਕੇ ਤੁਰ ਪਿਆ। ਫਿਰ ਬਾਬਾ ਜੀ ਦੇ ਕਹੇ ਅਨੁਸਾਰ ਪੀਪਾ ਵੀ ਖੜਕਾਇਆ ਤੇ ਹੋਕਾ ਵੀ ਦਿੱਤਾ। ਉਹਨੇ ਸਾਰੇ ਪਿੰਡ ਦੇ ਵਿੱਚ ਦਿੱਤਾ ਹੋਕਾ। ਲੋਕ ਉੱਠਣ ਲੱਗੇ ਤੇ ਕਹਿੰਦੇ ਜਦੋਂ ਬਾਬਾ ਜੀ ਨੇ ਇਹਨੂੰ ਕਿਹਾ ਨਾ ਕਿ ਇਸ ਤਰ੍ਹਾਂ ਪੀਪਾ ਖੜਕਾਉਣਾ ਹੈ, ਇਹਨੇ ਜਦੋਂ ਬਾਬਾ ਜੀ ਨੂੰ ਇਹ ਸਵਾਲ ਕੀਤਾ, ਕਹਿਣ ਲੱਗਾ, ਬਾਬਾ ਜੀ ਮੈਂ ਪੀਪਾ ਖੜਕਾਉਣਾ ਸ਼ੁਰੂ ਕਰ ਦੇਵਾਂਗਾ, ਉੱਚੀ ਉੱਚੀ ਹੋਕਾ ਵੀ ਦੇਣਾ ਸ਼ੁਰੂ ਕਰ ਦਿੰਦਾ ਹਾਂ, ਪਰ ਜੇਕਰ ਪਿੰਡ ਵਾਲਿਆਂ ਨੇ ਮੇਰੇ ਤੇ ਗੁੱਸਾ ਕੀਤਾ, ਮੇਰੇ ਨਾਲ ਨਾਰਾਜ਼ ਹੋਏ, ਫਿਰ ਮੈਂ ਕੀ ਕਰਾਂਗਾ? ਬਾਬਾ ਜੀ ਮੁਸਕਰਾ ਕੇ ਕਹਿਣ ਲੱਗੇ, ਭਾਈ ਇਹ ਤਾਂ ਸਭ ਕੁਝ ਤੇਰੇ ਨਾਲ ਹੋਵੇਗਾ, ਕਿਉਂਕਿ ਅੰਮ੍ਰਿਤ ਵੇਲੇ ਤਾਂ ਨੀਂਦ ਸਾਰਿਆਂ ਨੂੰ ਬੜੀ ਪਿਆਰੀ ਹੁੰਦੀ ਹੈ। ਕਈ ਲੋਕਾਂ ਨੂੰ ਤੂੰ ਅੰਮ੍ਰਿਤ ਵੇਲੇ ਉਠਾਉਣ ਦੀ ਕੋਸ਼ਿਸ਼ ਕਰੀਏ ਤਾਂ ਅਗਲਾ ਗਲ ਪੈ ਜਾਂਦਾ ਹੈ। ਤੇਰੇ ਨਾਲ ਵੀ ਇੱਦਾਂ ਹੀ ਕੁਝ ਹੋਵੇਗਾ। ਕੁਝ ਲੋਕ ਤੈਨੂੰ ਚੰਗਾ ਮਾੜਾ ਜ਼ਰੂਰ ਕਹਿਣਗੇ, ਪਰ ਤੂੰ ਕਿਸੇ ਦਾ ਗੁੱਸਾ ਨਾ ਕਰੀਂ, ਆਪਣਾ ਕੰਮ ਕਰਦਾ ਜਾਵੀਂ, ਤੇਰਾ ਭਲਾ ਹੋ ਜਾਣਾ ਹੈ। ਕਹਿੰਦੇ ਇਸ ਕਰਕੇ ਉਸ ਦਿਨ ਤੋਂ ਉਹਨਾਂ ਲੋਕਾਂ ਦੀਆਂ ਗੱਲਾਂ ਦੀ ਪਰਵਾਹ ਕੀਤੇ ਬਿਨਾਂ ਹੋਕਾ ਦੇਣਾ ਸ਼ੁਰੂ ਕਰ ਦਿੱਤਾ। ਲੋਕ ਉੱਠਣੇ ਵੀ ਸ਼ੁਰੂ ਹੋ ਗਏ। ਕੁਝ ਦਿਨਾਂ ਬਾਅਦ ਬਾਬਾ ਜੀ ਦੇ ਕੋਲ ਗਿਆ। ਬਾਬਾ ਜੀ ਨੇ ਪੁੱਛਿਆ, ਹਾਂ ਭਾਈ ਤੇਰਾ ਹੋਕਾ ਦਿੱਤਾ, ਕੋਈ ਉੱਠਿਆ ਜਾਂ ਨਹੀਂ? ਤਾਂ ਉਹਨੇ ਕਿਹਾ ਕਿ ਬਾਬਾ ਜੀ ਕਾਫੀ ਲੋਕ ਉੱਠਦੇ ਹਨ। ਬਾਬਾ ਜੀ ਨੇ ਕਿਹਾ, ਉਹ ਕੀ ਕੰਮ ਕਰਦੇ ਹਨ? ਕਹਿਣ ਲੱਗਾ, ਕੁਝ ਲੋਕ ਤਾਂ ਆਪਣੀਆਂ ਮੱਝਾਂ ਗਾਵਾਂ ਲੈ ਕੇ ਚਾਰਨ ਤੁਰ ਪੈਂਦੇ ਹਨ, ਕੁਝ ਆਪਣੇ ਖੇਤਾਂ ਨੂੰ ਹਲ ਲੈ ਕੇ ਤੁਰ ਪੈਂਦੇ ਹਨ, ਕੁਝ ਲੋਕ ਗੁਰੂ ਘਰੇ ਜਾਂਦੇ ਹਨ। ਤਾਂ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ, ਲੈ ਭਾਈ ਹੁਣ ਤੇਰੀ ਗੱਲ ਛੇਤੀ ਬਣ ਜਾਵੇਗੀ। ਇੱਕ ਦੋ ਸਰੀਰ ਗੁਰੂ ਘਰ ਜਾਂਦੇ ਹਨ, ਜਿਵੇਂ ਜਿਵੇਂ ਗੁਰੂ ਘਰ ਜਾਣ ਵਾਲਿਆਂ ਦੀ ਗਿਣਤੀ ਵਧੇਗੀ ਤਿਉਂ-ਤਿਉਂ ਤੇਰਾ ਭਲਾ ਹੋਣਾ ਸ਼ੁਰੂ ਹੋ ਜਾਵੇਗਾ। ਕਹਿੰਦੇ ਕਿ ਬਾਬਾ ਜੀ ਦੇ ਕਹੇ ਅਨੁਸਾਰ ਸੱਚਮੁੱਚ ਇਸ ਮਨੁੱਖ ਦਾ ਭਲਾ ਹੋਣਾ ਸ਼ੁਰੂ ਹੋ ਗਿਆ। ਲੋਕਾਂ ਨੇ ਵੀ ਨਾਮ ਜਪਣਾ ਸ਼ੁਰੂ ਕਰ ਦਿੱਤਾ ਤੇ ਬਹਾਨਾ ਬਣਦਾ ਗਿਆ, ਕਿਉਂਕਿ ਇਹਦਾ ਪੀਪਾ ਖੜਕਾਉਣਾ ਸਿਰਫ ਇੱਕ ਬਹਾਨਾ ਸੀ ਲੋਕਾਂ ਨੂੰ ਉਠਾਉਣ ਦਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪ ਤਾਂ ਸਿਰਫ ਉਹਨਾਂ ਨੂੰ ਬਹਾਨਾ ਬਣਾਇਆ ਸੀ, ਵਡਿਆਈ ਕਰਵਾਈ ਸੀ ਉਹਨਾਂ ਦੇ ਕੋਲੋਂ। ਕਿਉਂਕਿ ਸਾਧ ਸੰਗਤ ਜੀ, ਜਦੋਂ ਕਿਰ ਗੁਰੂ ਨੇ ਕਿਰਪਾ ਕਰਨੀ ਹੁੰਦੀ ਹੈ ਤਾਂ ਬਹਾਨਿਆਂ ਦੇ ਨਾਲ ਹੀ ਕਿਰਪਾ ਹੁੰਦੀ ਹੈ, ਤਾਂ ਫਿਰ ਵੱਧ ਫਾਇਦਾ ਵੀ ਮਿਲ ਜਾਂਦਾ ਹੈ। ਜੋੜਨਾ ਸਿਰਫ ਸਾਨੂੰ ਮਾਲਕ ਨੇ ਹੈ, ਅਸੀਂ ਬਸ ਨਿੱਕੀ ਜਿਹੀ ਕੋਸ਼ਿਸ਼ ਹੀ ਕਰਨੀ ਹੁੰਦੀ ਹੈ। ਜੇ ਹੁਣ ਇਹੋ ਜਿਹਾ ਸਮਾਂ ਚੱਲ ਰਿਹਾ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਇਹਦੇ ਵਿੱਚ ਆਪਾਂ ਪੀਪਾ ਫੜ ਕੇ ਹੋਕਾ ਦੇਣ ਦੀ ਲੋੜ ਨਹੀਂ, ਬਸ ਆਪਾਂ ਇੱਕ ਨਿੱਕਾ ਜਿਹਾ ਕੰਮ ਕਰਨਾ ਹੁੰਦਾ ਹੈ। ਜਦੋਂ ਵੀ ਸਾਡੇ ਕੋਲ ਕੋਈ ਗੁਰੂ ਦੀ ਗੱਲ ਵੀਡੀਓ ਆਉਂਦੀ ਹੈ, ਅੰਮ੍ਰਿਤ ਵੇਲੇ ਦੀ ਕੋਈ ਸਾਖੀ ਆਉਂਦੀ ਹੈ, ਉਸ ਵੀਡੀਓ ਨੂੰ ਜ਼ਰੂਰ ਸੁਣਨਾ ਹੈ। ਗੁਰੂ ਦੇ ਨਾਲ ਰਿਲੇਟਡ ਗੱਲਾਂ ਨੂੰ ਸੁਣਿਆ ਕਰੋ, ਜਿਸ ਦੇ ਨਾਲ ਤੁਹਾਡਾ ਭਲਾ ਹੋ ਜਾਵੇ।
ਤੁਹਾਡੀ ਸੋਚ ਬਦਲ ਜਾਵੇ। ਅੰਮ੍ਰਿਤ ਵੇਲੇ ਤੁਸੀਂ ਨਾਮ ਜਪ ਸਕੋ, ਗੁਰਬਾਣੀ ਦੇ ਨਾਲ ਜੁੜ ਸਕੋ, ਗੁਰਬਾਣੀ ਦੀਆਂ ਸਾਖੀਆਂ ਸੁਣਿਆ ਕਰੋ, ਭਜਨ ਬੰਦਗੀ ਨਾਲ ਜੁੜਨ ਦੀ ਕੋਸ਼ਿਸ਼ ਕਰਿਆ ਕਰੋ। ਸਾਧ ਸੰਗਤ ਜੀ, ਉਹ ਜਿਹੜਾ ਪਰਿਵਾਰ ਸੀ ਜਿਨ੍ਹਾਂ ਦੀ ਇਹ ਇੱਕ ਸੱਚੀ ਕਹਾਣੀ ਹੈ। ਬਾਬਾ ਨੰਦ ਸਿੰਘ ਜੀ ਦੇ ਨੇੜੇ ਪੈਂਦਾ ਪਿੰਡ ਕਲੇਰਾਂ ਦਾ ਫਤਿਹ ਸਿੰਘ ਹੈ, ਜਿਹੜਾ ਕਹਿੰਦੇ ਕਿ ਅੱਜ ਉਸ ਦਾ ਬਾਕੀ ਸਾਰਾ ਪਰਿਵਾਰ ਕੈਨੇਡਾ ਵਿੱਚ ਵਸਦਾ ਹੈ। ਕਹਿੰਦੇ ਕਿ ਜਦੋਂ ਹੀ ਫਤਿਹ ਸਿੰਘ ਨੇ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕੀਤਾ, ਨਾਮ ਜਪਣਾ ਸ਼ੁਰੂ ਕੀਤਾ, ਹੋਰਾਂ ਨੂੰ ਉਠਾਉਣਾ ਸ਼ੁਰੂ ਕੀਤਾ, ਤਾਂ ਕਹਿੰਦੇ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਐਸੀ ਕਿਰਪਾ ਹੋਈ, ਉਹਦੀ ਜ਼ਮੀਨ ਦਾ ਇੱਕ ਨਿੱਕਾ ਜਿਹਾ ਟੁਕੜਾ ਹੀ ਬਚਿਆ ਸੀ। ਉਹ ਜ਼ਮੀਨ ਦਾ ਟੁਕੜਾ ਜਿਹੀ ਛੋਟੀ ਜ਼ਮੀਨ ਇੰਨੀ ਮਹਿੰਗੇ ਭਾਅ ਵਿਕ ਗਈ ਕਿ ਉਹਦੀ ਜਨਮਾਂ ਜਨਮਾਂ ਦੀ ਗਰੀਬੀ ਕੱਟੀ ਗਈ। ਉਹਦਾ ਕੰਮ ਕਾਰੋਬਾਰ ਫਿਰ ਤੋਂ ਚੱਲ ਪਿਆ। ਕਾਰੋਬਾਰ ਦੇ ਵਿੱਚ ਦਿਨਾਂ ਵਿੱਚ ਬਰਕਤਾਂ ਪੈਣੀਆਂ ਸ਼ੁਰੂ ਹੋ ਗਈਆਂ। ਇੰਨੀ ਕਿਰਪਾ ਕਰਦੇ ਹਨ ਸਤਿਗੁਰ ਸੱਚੇ ਪਾਤਸ਼ਾਹ ਜੀ। ਸਾਨੂੰ ਸਿਰਫ ਵਿਸ਼ਵਾਸ ਰੱਖਣ ਦੀ ਲੋੜ ਹੈ, ਅੰਮ੍ਰਿਤ ਵੇਲੇ ਨਾਲ ਜੁੜਨ ਦੀ ਲੋੜ ਹੈ। ਪਰਮਾਤਮਾ ਸਾਡੀ ਕਦੋਂ ਬਾਂਹ ਫੜ ਲੈਣ ਸਾਨੂੰ ਖੁਦ ਵੀ ਪਤਾ ਨਹੀਂ ਲੱਗੇਗਾ, ਕਿਉਂਕਿ ਪਰਮਾਤਮਾ ਦੇ ਹੱਥ ਵੱਸ ਹੀ ਹੈ ਸਾਰਾ ਕੁਛ। ਅਸੀਂ ਸਿਰਫ ਗੁਰੂ ਦੇ ਲੜ ਲੱਗਣਾ ਹੈ ਭਰੋਸੇ ਦੇ ਨਾਲ, ਇੱਧਰ ਉੱਧਰ ਦੀਆਂ ਆਸਾਂ ਉਮੀਦਾਂ ਨੂੰ ਛੱਡ ਦੇਣਾ ਹੈ। ਬਸ ਗੁਰੂ ਜੀ ਦੇ ਦਰ ਦਾ ਮੰਗਤਾ ਬਣ ਕੇ ਹੀ ਮੰਗਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।